ਦਾ ਬੋਲਣੀ ਹੈ ਆ ਜਾਂਗਪੁਰੀਆ ਵਿੱਕੀ ਦੀ ਸਿਰਾ ਗੱਭਰੂਆ।
ਗੱਭਰੂਆ ਏ ਅਬਦੁਲ ਹਮੀਦ ਨੇ ਪਹਿਲਾ ਨਾਮ ਸੋ।
ਸਤਿ ਸ੍ਰੀ ਅਕਾਲ ਦੋਸਤੋ, Kabaddi Highlights ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਲੈ ਕੇ ਹਾਜ਼ਰ ਹਾਂ Kabaddi ਕੱਪਾਂ ਦੀ ਵੀਡੀਓ। ਪਹਿਲੇ ਕੱਪ ਦੀ ਗੱਲ ਕਰੀ ਤਾਂ ਪਿੰਡ ਦਲੇਲਗੜ੍ਹ ਮਲੇਰਕੋਟਲਾ ਵਿੱਚ ਕਰਵਾਇਆ ਗਿਆ, ਜਿੱਥੇ ਪਹਿਲਾ ਇਨਾਮ ਇੱਕ ਲੱਖ, ਦੂਜਾ ਇਨਾਮ ਸਤੱਤਰ ਹਜ਼ਾਰ ਸੱਤ ਸੌ ਸਤੱਤਰ ਸੀ ਤੇ ਬੈਸਟਾਂ ਲਈ ਇਕੱਤੀ ਇਕੱਤੀ ਹਜ਼ਾਰ ਸੀ। ਇੱਥੇ ਫਾਈਨਲ ਮੈਚ ਚਾਂਗਲੀ ਵਰਸਸ ਕਲਿਆਣ ਸੁੱਖਾ ਵਿਚਕਾਰ ਖੇਡਿਆ ਗਿਆ। ਇੱਥੇ ਫਸਟ ਕਲਿਆਣ ਸੁੱਖਾ ਰਹੀ ਤੇ ਸੈਕਿੰਡ ਚਾਂਗਲੀ ਦੀ ਟੀਮ ਰਹੀ। ਤੇ ਬੈਸਟਾਂ ਦੀ ਗੱਲ ਕਰੀ ਤਾਂ ਬੈਸਟ ਰੇਡਰ ਚਾਰ ਕਬੱਡੀਆਂ ਚਾਰ ਨੰਬਰ ਵਿੱਕੀ ਜੰਗਪੁਰੀਆ ਰਿਹਾ ਤੇ ਬੈਸਟ ਜਾਫੀ ਦੀ ਗੱਲ ਕਰੀ ਤਾਂ ਪੰਜ ਟੱਚ ਤਿੰਨ ਜੱਫੇ ਜਸ਼ਨ ਕਲਿਆਣ ਸੁੱਖਾ ਤੇ ਬੈਸਟਾਂ ਨੂੰ ਇੱਥੇ ਇਕੱਤੀ ਇਕੱਤੀ ਹਜ਼ਾਰ ਸੀ। ਹੁਣ ਤੁਸੀਂ ਦੇਖੋ ਇਹ ਫੁੱਲ ਵੀਡੀਓ।
ਏ ਅਬਦੁਲ ਹਮੀਦ ਨੇ ਪਹਿਲਾ ਨਾਮ ਸੋ ਪਾਸੇ ਕਰੇ ਨੌਜਵਾਨ ਜਸਨ, ਜਸਨ ਕਰਵਾਉਂਦਾ ਬੱਲੇ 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 ਬੱਲੇ।
ਹੁਣ।
ਏ ਲੱਕੀ ਫੌਜੀ ਦਾ ਪੰਜ ਸੌ ਗੂਗਲ ਪੇ ਚੱਕ ਲੋ ਕਰਾਂ।
ਆਓ ਕਲਿਆਣ ਸੁੱਖੇ ਵਾਲਾ ਬੱਲੇ ਬੱਲੇ ਕਰਾ ਗਿਆ।
ਖੇਡ ਮੈਦਾਨ ਦੇ ਵਿੱਚ ਰਮਨ ਦੀ Kabaddi. ਏ ਬੱਲੇ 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 ਬੱਲੇ, ਆ ਟੱਕਰ ਆ ਟੱਕਰ ਆ ਟੱਕਰ ਆ ਟੱਕਰ ਆ ਟੱਕਰ ਆ ਟੱਕਰ। ਏ ਸਿਰਾ ਗੱਭਰੂਆ,
ਸਿਰਾ ਗੱਭਰੂਆ ਸੁੱਖੇ ਵਾਲਾ, ਨਿੱਕੂ ਕਲਿਆਣ ਸੁੱਖੇ ਵਾਲਾ ਕਰਵਾ ਗਿਆ ਬੱਲੇ ਬੱਲੇ। ਆ ਪੰਜ ਸੌ ਸਾਡੇ ਸੈਂਟੀ ਦੇ ਨਹੀਂ, ਉਹ ਪਹਿਲਾਂ ਨਾ ਜਸਣ ਦੀ। ਆ ਘਰਾਚੋ ਵਾਲਾ ਕਹਿੰਦੇ ਸ਼ੈਂਟੀ Kabaddi ਪਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ। ਸਾਡੇ ਸਫੀ ਸਟੱਡ ਫਾਰਮ ਵਾਲਿਆਂ ਵੱਲੋਂ ਵੱਡੇ ਮਾਣ ਸਤਿਕਾਰ ਹੈ। ਆ ਘਰਾਚੋ ਵਾਲੇ ਦੀ Kabaddi ਦੇ ਉੱਪਰ ਮਲੇਸ਼ੀਆ ਵਾਲਿਆ ਦੱਸ ਕਿਹੜੇ ਮੁੰਡੇ ਨੇ ਜੱਫਾ ਲਾ ਕੇ। ਵੱਡੀਆਂ ਗਿਆਰਾਂ ਸੌ ਦੀ ਆਦਲ ਭੱਟੀ ਦੇ ਮੁਹੰਮਦ ਇਰਫਾਨ ਜਾਂਗਪੁਰੀਆ ਵਿੱਕੀ ਦੀ ਪਹਿਲੀ ਸਫਲ ਪੈ ਗਈ, ਕਹਿੰਦੇ ਗਿਆਰਾਂ ਸੌ ਦੇਣਾ। ਬਹੁਤ ਬਹੁਤ ਧੰਨਵਾਦ ਹੈ। ਲੈ ਵੀ ਪਾ ਵੀ ਸੋਹਣੇ Kabaddi ਖੇਡ ਦੇ ਮੈਦਾਨ ਦੇ ਵਿੱਚ ਨਿੱਕੂ ਕਲਿਆਣ ਸੁੱਖ ਦੇ ਹੁਣ ਤੋਂ ਦੋ ਜੱਫੇ ਗਿਆਰਾਂ ਸੌ ਮੁਹੰਮਦ ਇਰਫਾਨ ਤੇ ਆਦਲ ਭੱਟੀ, ਮਲੇਸ਼ੀਆ ਵਾਲਾ ਰਮਨ ਆ ਗਿਆ।
ਸਿੱਧੂ ਹੋਣੀ ਕਹਿੰਦੇ, ਪ੍ਰਦੀਪ ਹੋਣੀ, ਗੁਰਤੇਜ ਹੋਣੀ ਉਹਨੇ ਪੰਜ ਸੌ ਦੇ ਮਾਣ, ਪਰ ਅੱਜ ਲਖਵਿੰਦਰ ਫੌਜੀ ਦਾ ਦਿਲ ਕਿਹਦੇ ਤੇ ਆਇਆ ਹੋਇਆ ਇਹ ਵੀ ਦੱਸਾਂਗੇ। ਆਹ Kabaddi ਜੇ ਰਮਨ ਭੱਜ ਗਿਆ ਤਾਂ ਗੱਲ ਹੋਊ, ਏ ਗੱਲ ਹੋਊ, ਗੱਲ ਹੋਊ। ਇਹ ਬੱਲੇ ਬੱਲੇ ਜਸਣਾ, ਜਸਨ ਕਰ ਗਿਆ ਕਮਾਲ।
ਆਓ ਕਲਿਆਣ ਸੁੱਖੇ ਵਾਲਾ ਜਸ਼ਨ ਬੱਲੇ ਬੱਲੇ।
ਪਾਸੇ ਚਾਰ ਜਾਫੀ ਨੇ, ਹੁਣ ਦੇਖਾਂਗੇ ਵੀ ਸਾਹਮਣੇ ਕਲਿਆਣ ਸੁੱਖਾ ਦੀ ਟੀਮ ਦੇ ਖਮੀਰ ਜੀ ਕਹਵੇ, ਅਬਦੁਲ ਹਮੀਦ ਜੀ ਪੰਜ ਸੌ ਪੰਜ ਸੌ। ਏ ਠਾ ਠਾ ਠਾ, ਮੈਂ ਬੋਲਿਆ ਸੀ ਤੇਰੇ ਵਾਲੀ ਵਾਰੀ।
ਏ ਠਾ ਹਾਂ, ਇਹ ਕਲਿਆਣ ਸੁੱਖੇ ਵਾਲਾ ਗਿਆਰਾਂ ਸੌ ਦਾ ਪਹਿਲਾ ਜੱਫਾ ਮਲੇਸ਼ੀਆ ਵਾਲਿਆ ਵਧਿਆ ਹੋਇਆ ਮੇਰੇ ਮਿੱਤਰੋ।
ਹਾਂ
ਸਾਹਮਣੇ ਚਾਰਾਂ ਦੇ ਵਿੱਚੋਂ ਕੌਣ ਕੌਣ ਕੌਣ? ਓਏ ਚਾਂਗਲੀ ਵਾਲਾ, ਚਾਂਗਲੀ ਵਾਲਾ, ਚਾਂਗਲੀ ਵਾਲਾ ਕਰਾ ਗਿਆ ਬੱਲੇ ਬੱਲੇ। ਆਓ ਬੱਲੇ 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 ਬੱਲੇ, ਸ਼ੈਂਟੀ ਕਰਾਚੋ ਦੀ Kabaddi ਦੇ ਉੱਪਰ ਹੋ ਗਿਆ ਹੱਲਾ ਗੁੱਲਾ, ਹੱਲਾ ਗੁੱਲਾ। ਦਲੇਲਗੜ੍ਹ ਦਾ ਕੱਪ ਚੱਲਦਾ ਹੈ, ਬੱਲੇ ਬੱਲੇ ਹੋਈ ਪਈ ਐ। ਓ ਚਾਂਗਲੀ ਵਾਲਾ ਕਰਵਾ ਗਿਆ ਬੱਲੇ ਬੱਲੇ ਕਰਵਾ ਗਿਆ।
ਗੁਰਤੇਜ ਹੋਣੀ ਕਹਿੰਦੇ ਸੰਗਾਲੀ ਵਾਲੇ ਜੱਫਾ ਲਾਉਣਗੇ, ਚਾਂਗਲੀ ਵਾਲੇ ਵੱਡਾ ਮਾਣ ਕਰਾਂਗੇ, ਪਰ ਇਧਰਲੇ ਪਾਸੇ ਗੁਰਲਾਲ ਗੁਰਲਾਲ ਜਸਨਾ ਕੱਲ ਐਨ ਅੱਕ ਕਰਾਈ ਆ, ਅੱਤ ਕਰਾਈ ਆ, ਅੱਤ ਕਰਾਈ ਆ। ਆ ਜਸਣਾ, ਆ ਜਸਣਾ, ਆ ਜਸਣਾ, ਆ ਜਸਣਾ ਹਮੀਦ ਮਾਮਜਿਆਂ ਦਾ ਪੰਜ ਸੌ।
ਬੋਲਣੀ ਆ ਹੁਣ ਮੈਂ ਕੀ ਕਰਾਂ, ਫੜਾ ਕੇ ਗਿਆ ਬੰਦਾ, ਪੈਸੇ ਨਹੀਂ ਦੇਣੇ ਯਾਰ ਖਿਡਾਰੀਆਂ ਨੂੰ। ਰਫੀ ਆਸਟ੍ਰੇਲੀਆ ਜੀ ਵੱਲੋਂ ਪੰਜ ਸੌ ਆ, ਖਿਡਾਰੀਆਂ ਦੇ ਪੈਸੇ ਦਾ ਬੋਲਣੀ ਹੈ। ਆ ਜਾਂਗਪੁਰੀਆ ਵਿੱਕੀ ਦੀ ਦੂਜੀ Kabaddi, ਦੂਜੀ Kabaddi ਗਿਆਰਾਂ ਸੌ ਦੀ। ਆਦਲ ਭੱਟੀ ਜੀ, ਮਾਮੇ ਇਰਫਾਨ ਜੀ, ਕੱਢੋ ਗਿਆਰਾਂ ਸੌ। ਲੈ ਵੀ ਆ ਜਾ, ਗਿਆਰਾਂ ਸੌ ਲੈ ਜੀ ਗੌਰਵ ਜੀਮਿਆ। ਚੱਲਦਾ ਮੈਂ ਸਮਾਪਤ ਹੈ। ਆਮਿਰ ਸੁਹੇਲ ਕੈਨੇਡਾ ਵਾਲਾ ਕਹਿੰਦਾ, ਆਸਟ੍ਰੇਲੀਆ ਵਾਲਾ ਸਾਡਾ ਵੀਰ ਆਮਿਰ ਸੁਹੇਲ, ਲੈ ਵੀ ਇੱਕ ਹਜ਼ਾਰ ਦੇ ਦੀ ਆਪਾਂ।